ਨਾਨਕ ਬੋਲੇ ਬੁਲਾਇਆ ਤੇਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹਿੰਡੋਲ ਮਹੱਲਾ ਨੌਵਾਂ। ਸਾਧੂ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ ਸਾਚੋ ਤਹਿ ਪਛਾਨੋ। ਸਾਧੂ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ ਸਾਚੋ ਤਹਿ ਪਛਾਨੋ। ਰਹਾਉ। ਇਹ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾਂ ਐਡਾਨੋ। ਸੰਗ ਤਿਹਾਰੈ ਕਛੂ ਨਾ ਚਾਲੈ, ਤਾਹਿ ਕਹਾ ਲਪਟਾਨੋ। ਉਸਤਤ ਨਿੰਦਾ ਦੋ ਪਰਹਰ, ਹਰ ਕੀਰਤ ਉਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨੋ। ਉਸਤਤ ਨਿੰਦਾ ਦੋ ਪਰਹਰ, ਹਰ ਕੀਰਤ ਉਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਰਬ ਸਾਂਝੀਵਾਲਤਾ ਦੇ ਪੈਗੰਬਰ, ਦੀਨ ਦੁਨੀਆ ਦੇ ਰਾਖੇ, ਮਨੁੱਖਤਾ ਦੇ ਸਾਂਝੇ ਰਹਿਬਰ, ਗੁਰਤਾ ਗੱਦੀ ਤੇ ਸੁਭਾਇਮਾਨ ਹਲਤ ਪਲਤ ਕੇ ਰੱਖਿਅਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਵਾਲੀ ਕੁਲ ਆਲਮ ਸਾਹਿਬ ਕਮਾਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਆਪ ਸਰਬੱਤ ਸੰਗਤ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਵਿਖੇ ਸਤਿਗੁਰਾਂ ਦੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਤੇ ਪੁੱਜ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਕਰ ਰਹੇ ਹੋ। ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਪਿਛਲੇ ਕਈ ਦਿਨਾਂ ਤੋਂ ਆਉਣ ਵਾਲੇ ਸਮੇਂ ਅੰਦਰ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਤਿੰਨਾਂ ਦਾ 350 ਸਾਲਾ ਸ਼ਤਾਬਦੀ ਸ਼ਹੀਦੀ ਜੋੜ ਮੇਲਾ ਆ ਰਿਹਾ ਹੈ, ਜਿਹਦੇ ਸੰਬੰਧ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ 59 ਸ਼ਬਦ, ਜੋ ਕਿ 15 ਰਾਗਾਂ ਦੇ ਵਿੱਚ ਸੁਭਾਇਮਾਨ ਹਨ, ਉਹਨਾਂ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ, ਜਿਹਦੇ ਅੰਦਰ ਅੱਜ ਸਤਿਗੁਰਾਂ ਨੇ ਇੱਕ ਵਾਰ ਫਿਰ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਸਾਨੂੰ ਸਾਰਿਆਂ ਨੂੰ ਆਤਮਿਕ ਉਪਦੇਸ਼ ਦਿੰਦੇ ਹੋਏ ਅੱਜ ਦਾ ਪਾਵਨ ਪਵਿੱਤਰ ਸ਼ਬਦ ਬਖਸ਼ਿਸ਼ ਕੀਤਾ, ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ। ਆਓ ਰਲ ਮਿਲ ਕੇ ਇਸ ਪਾਵਨ ਪਵਿੱਤਰ ਸ਼ਬਦ ਦੇ ਵਿਚਾਰ ਨਾਲ ਜੁੜੀਏ। ਸਤਿਗੁਰੂ ਅੱਜ ਦੇ ਸ਼ਬਦ ਵਿੱਚ ਜੋ ਉਪਦੇਸ਼ ਦੇ ਰਹੇ ਨੇ, ਉਸ ਉਪਦੇਸ਼ ਨੂੰ ਆਪਣੇ ਮਨ ਵਿੱਚ ਜਗ੍ਹਾ ਦਈਏ, ਸਮਝੀਏ, ਧਿਆਨ ਨਾਲ ਸੁਣੀਏ, ਫਿਰ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰੀਏ। ਅੱਜ ਦਾ ਇਹ ਪਾਵਨ ਪਵਿੱਤਰ ਸ਼ਬਦ ਸਤਿਗੁਰਾਂ ਨੇ ਆਰੰਭਤਾ ਵਿੱਚ ਮੰਗਲ ਕੀਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਸਰਬ ਥਾਈਂ ਰਮਿਆ ਹੋਇਆ, ਸਰਬ ਵਿਆਪਕ ਹੈ। ਐਸੇ ਪਰਮਾਤਮਾ ਨੂੰ ਮਿਲਣਾ ਹੋਵੇ ਤਾਂ ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਰਾਹੀਂ ਮਿਲਿਆ ਜਾ ਸਕਦਾ ਹੈ। ਰਾਗ ਬਸੰਤ ਹਿੰਡੋਲ ਮਹੱਲਾ ਨੌਵਾਂ।
ਬਸੰਤ ਹੰਡੋਲ ਰਾਗ ਦੇ ਵਿੱਚ ਕਈ ਰਾਗਾਂ ਦਾ ਮਿਸ਼ਰਣ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ। ਕੀਰਤਨ ਕਰਨ ਵਾਲੇ ਰਾਗੀ ਸਾਹਿਬਾਨਾਂ ਨੂੰ ਇਹਦੇ ਬਾਰੇ ਵਧੇਰੇ ਜਾਣਕਾਰੀ ਹੈ। ਇਸ ਪਾਵਨ ਸ਼ਬਦ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਿਰਪਾ ਕਰ ਰਹੇ ਆ, ਰਹਿਮਤ ਕਰ ਰਹੇ ਹਨ। ਇਸ ਸ਼ਬਦ ਦੀ ਆਰੰਭਤਾ ਵਿੱਚ ਜਿਹੜੇ ਬਚਨ ਬਖਸ਼ੇ ਨੇ ਉਹ ਬੜੇ ਧਿਆਨ ਗੋਚਰੇ ਹਨ, ਬੜੇ ਧਿਆਨ ਨਾਲ ਸਰਵਣ ਕਰਨ ਵਾਲੇ ਨੇ, ਬੜੀ ਤਵੱਜੋ ਮੰਗਦੇ ਨੇ। ਸਾਧੋ ਇਹ ਤਨ ਮਿਥਿਆ ਜਾਨੋ। ਸਾਧੂ ਦਾ ਅਰਥ ਹੈ, ਹੇ ਭਾਈ ਸਾਧਨਾ ਕਰਨ ਵਾਲੇ ਜੀਵ ਜਗਿਆਸੂਓ। ਹੇ ਸੰਤ ਜਨੋ, ਹੇ ਸਤਸੰਗੀਓ, ਹੇ ਗੁਰਮੁਖੋ। ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ ਸਾਧ ਸ਼ਬਦ, ਸੰਤ ਸ਼ਬਦ, ਸੰਤੋ ਸ਼ਬਦ ਬੜੀ ਵਾਰ ਆਇਆ। ਔਰ ਇਹ ਸ਼ਬਦ ਚਾਰ ਜਣਿਆਂ ਵਾਸਤੇ ਆਇਆ, ਗੁਰੂ ਵਾਸਤੇ ਵੀ ਆਇਆ, ਪਰਮਾਤਮਾ ਵਾਸਤੇ ਵੀ ਆਇਆ, ਸੰਗਤ ਵਾਸਤੇ ਵੀ ਆਇਆ, ਇੱਕ ਕਿਸੇ ਗੁਰਮੁਖ ਰੱਬੀ ਰੂਹ ਵਾਸਤੇ ਵੀ ਆਇਆ, ਜਿਹੜੇ ਆਪਣੇ ਮਨ ਨੂੰ ਸਾਧ ਕੇ, ਤਨ ਨੂੰ ਸਾਧ ਕੇ ਉਸ ਪਰਮਾਤਮਾ ਨੂੰ ਮਿਲਣ ਦੇ ਆਰੇ ਲੱਗੇ ਹੋਏ ਨੇ। ਜਿਵੇਂ ਸੁਖਮਨੀ ਸਾਹਿਬ ਦੇ ਅੰਦਰ ਅਸੀਂ ਪੜ੍ਹਦੇ ਹਾਂ, ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਨੌ ਦਰਵਾਜ਼ੇ ਸਾਧ ਸਾਧ ਕਹਾਇਆ। ਜਿਹੜੇ ਨੌ ਦੁਆਰੇ ਪ੍ਰਗਟ ਕੀਏ, ਇਹਨਾਂ ਨੌ ਦਰਵਾਜ਼ਿਆਂ ਨੂੰ ਜਿਹਨੇ ਸਾਧ ਲਿਆ ਉਹ ਅਸਲ ਵਿੱਚ ਸਾਧਨਾ ਦੇ ਵਿੱਚ ਪੁੱਗ ਗਿਆ, ਉਹ ਗੁਰੂ ਦੇ ਘਰ ਵਿੱਚ ਪ੍ਰਵਾਨਿਆ ਗਿਆ, ਸਤਿਕਾਰਿਆ ਗਿਆ। ਜਿਹਨੇ ਆਪਣੇ ਇਸ ਜੀਵ ਕਦੇ ਫੇਰ ਆ ਜਾਏਗਾ, ਫੇਰ ਨਹੀਂ ਹੋਏਗਾ। ਇਹ ਸਿਲਸਿਲਾ ਤਾਂ ਚੱਲਦਾ ਆ ਰਿਹਾ। ਸਾਨੂੰ ਇਹਦੇ ਬਾਰੇ ਬੇਸ਼ੱਕ ਆਪ ਨੂੰ ਜਾਣਕਾਰੀ ਨਾ ਹੋਵੇ, ਲੇਕਿਨ ਪਰਮਾਤਮਾ ਨੂੰ ਪਤਾ ਹੈ, ਗੁਰੂ ਨੂੰ ਪਤਾ ਕਿ ਐਸੇ ਘਰ ਹਮ ਬਹੁਤ ਵਸਾਏ। ਇਹੋ ਜਿਹੇ ਤਨ, ਇਹੋ ਜਿਹੇ ਸਰੀਰ ਸਾਨੂੰ ਵੱਖ-ਵੱਖ ਜਾਮਿਆਂ ਵਿੱਚ ਬੜੀ ਵਾਰ ਮਿਲੇ, ਬੜੀ ਵਾਰ ਅਸੀਂ ਇਹ ਤਨ ਲੈ ਕੇ ਆਏ ਤੇ ਇਹ ਤਨ ਸਮਾਂ ਆਪਣਾ ਭੋਗ ਕੇ, ਆਪਣਾ ਸਮਾਂ ਪੂਰਾ ਕਰਕੇ, ਜਿਵੇਂ ਇਹ ਸਵਾਸਾਂ ਦੀ ਤੰਦ ਟੁੱਟਦੀ ਹੈ ਤੇ ਇਹ ਤਨ ਮਿੱਟੀ ਹੋ ਜਾਂਦਾ ਹੈ, ਨਾਸ਼ ਹੋ ਜਾਂਦਾ ਹੈ, ਕਿਉਂਕਿ ਹੈ ਹੀ ਨਾਸ਼ਵੰਤ, ਤੇ ਫਿਰ ਅਸੀਂ ਪਰਮਾਤਮਾ ਕੋਲ ਚਲੇ ਜਾਂਦੇ ਹਾਂ।
ਇਸ ਪੰਕਤੀ ਤੇ ਆਪਾਂ ਨੂੰ ਥੋੜਾ ਜਿਹਾ ਰੁਕਣਾ ਪਏਗਾ। ਅਗਲੇ ਬਚਨ ਬੜੇ ਭਾਵਪੂਰਤ ਨੇ, ਥੋੜਾ ਜਿਹਾ ਆਪਾਂ ਉਹਨਾਂ ਵੀ ਨਾਲ ਨਾਲ ਲੈ ਕੇ ਚੱਲਾਂਗੇ। ਪਾਤਸ਼ਾਹ ਕਹਿੰਦੇ ਇਹ ਤਨ ਜਿਹੜਾ ਮਿਲਿਆ ਇਹ ਤਾਂ ਨਾਸ਼ਵੰਤ ਹੈ। ਜਾਂ ਭੀਤਰ ਜੋ RAM ਵਸਤ ਹੈ ਸਾਚੋ ਤਾਹੇ ਪਛਾਨੋ। ਪਰ ਇਸ ਤਨ ਦੇ ਅੰਦਰ ਜਿੱਥੇ ਮਨ ਹੈ, ਜਿੱਥੇ ਹਿਰਦਾ ਹੈ, ਜਿੱਥੇ ਅੰਤਸ਼ਕਰਨ ਹੈ, ਜਿੱਥੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਇਸ ਤਨ ਦੇ ਅੰਦਰ ਉਹ ਪਰਮਾਤਮਾ ਵੀ ਵਸਦਾ ਹੈ। ਇਸ ਤਨ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਵੀ ਹੈ। ਉਸ ਪਰਮਾਤਮਾ ਦੀ ਜੋਤ ਕਰਕੇ ਤਾਂ ਇਹ ਤਨ ਦੌੜਿਆ ਭੱਜਿਆ ਫਿਰਦਾ। ਜਿੱਦੇ ਇਹ ਜੋਤ ਨਿਕਲ ਜਾਂਦੀ ਹੈ ਉਸ ਦਿਨ ਇਹ ਮਿੱਟੀ ਦਾ ਢੇਰ ਬਣ ਜਾਂਦਾ, ਇਹਦੇ ਪੱਲੇ ਕੁਝ ਨਹੀਂ ਰਹਿੰਦਾ। ਪਾਤਸ਼ਾਹ ਕਹਿੰਦੇ ਉਹ ਜਿਹੜਾ ਤੇਰੇ ਅੰਦਰ ਪਰਮਾਤਮਾ ਬੈਠਾ ਉਹਦੇ ਨਾਲ ਜੁੜ, ਉਹ ਸਦੀਵ ਕਾਲ ਰਹਿਣ ਵਾਲਾ ਹੈ। ਉਹ ਨਾਸ਼ਵੰਤ ਨਹੀਂ ਹੈ, ਉਹ ਅਬਿਨਾਸ਼ੀ ਹੈ, ਉਹਨੂੰ ਨਾ ਜਨਮ ਹੈ ਨਾ ਮੌਤ ਹੈ, ਉਹ ਜੁਗੋ ਜੁਗ ਅਟਲ ਹੈ। ਉਸ ਪਰਮਾਤਮਾ ਨਾਲ ਜੁੜਨ ਦਾ ਯਤਨ ਕਰ, ਉਸ ਅਕਾਲ ਪੁਰਖ ਨਾਲ ਜੁੜਨ ਦਾ ਯਤਨ ਕਰ, ਜਿਹੜੀ ਉਸ ਪਰਮਾਤਮਾ ਨੇ ਆਪਣੀ ਪਰਮ ਜੋਤ ਤੇਰੇ ਅੰਦਰ ਟਿਕਾਈ ਹੈ, ਤੇ ਆਪਣੀ ਆਤਮਾ ਦਾ ਉਸ ਪਰਮਾਤਮਾ ਨਾਲ ਮੇਲ ਕਰ, ਤਾਂ ਕਿ ਤੇਰਾ ਇਹ ਜੀਵਨ ਦਾ ਮਨੋਰਥ ਪੂਰਾ ਹੋ ਜਾਏ, ਤੇਰਾ ਸੰਸਾਰ ਤੇ ਆਇਆ ਸਫਲ ਹੋ ਜਾਏ। ਨਹੀਂ ਤਾਂ ਇਹ ਜਿਹੜੇ ਤਨ ਦਾ ਤੂੰ ਹੰਕਾਰ ਕਰ ਰਿਹਾ ਜਾਂ ਜਿਹੜੇ ਤਨ ਦੇ ਉੱਪਰ ਤੂੰ ਇੰਨੀ ਵੱਡੀ ਆਸ ਲਾ ਕੇ ਬੈਠਾ, ਇਹ ਤਨ ਨੇ ਬਿਨਸ ਜਾਣਾ, ਇਹ ਤਨ ਨਾਸ਼ਵੰਤ ਹੈ, ਔਰ ਇਹ ਨਾਸ਼ ਹੋਣ ਲੱਗਿਆ, ਇਹਨੇ ਬਿਨਸਣ ਲੱਗਿਆ ਤੈਨੂੰ ਕੋਈ ਇਤਲਾਹ ਵੀ ਨਹੀਂ ਕਰਨੀ, ਇਹਦੀ ਗਰੰਟੀ ਕੋਈ ਨਹੀਂ। ਪਾਤਸ਼ਾਹ ਨੇ ਬੇਅੰਤ ਬਚਨ ਬਖਸ਼ ਕੀਤੇ।
ਤੇ ਉਸ ਗੱਲ ਦਾ ਅਹਿਸਾਸ ਕਰ, ਜਿਹੜੇ ਘਰ ਵਿੱਚ ਤੂੰ ਸਦਾ ਵਾਸਤੇ ਆ ਕੇ ਟਿਕਣਾ ਹੈ, ਕਦੇ ਉਸ ਘਰ ਦਾ ਵੀ ਖਿਆਲ ਕਰ ਲਾ। ਜਿਹੜੇ ਘਰਾਂ ਬਾਰੇ ਹਰ ਰੋਜ਼ ਦਿਨ ਰਾਤ ਸੋਚਦਾ, ਇਹ ਘਰਾਂ ਨੇ ਉਸ ਦਿਨ ਤੈਨੂੰ ਰੱਖਣ ਤੋਂ ਇਨਕਾਰ ਹੋ ਜਾਣਾ ਹੈ ਜਿੱਦੇ ਤੇਰੇ ਅੰਦਰੋਂ ਇਸ ਸਵਾਸਾਂ ਦੀ ਲੜੀ ਟੁੱਟ ਗਈ।
ਜਿੰਨੇ ਮਰਜ਼ੀ ਤੂੰ ਚਾਵਾਂ ਨਾਲ ਘਰ ਬਣਾਇਆ ਹੋਵੇ, ਕਦੇ ਕੋਈ ਨਹੀਂ ਕਹਿੰਦਾ ਇਹ ਮੁਰਦਾ ਆਪਣਾ, ਇਹਨੇ ਘਰ ਬਣਾਇਆ, ਇਹਨੂੰ 2-4 ਸਾਲ ਰੱਖ ਹੀ ਲਈਏ। ਸਾਰੇ ਇਹੀ ਕਹਿੰਦੇ ਹੁਣ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਲੇਟ ਕਾਹਤੋਂ ਕਰਨਾ, ਟਾਈਮ ਨਾਲ ਸੰਸਕਾਰ ਕਰ ਦਈਏ। ਹੁਣ ਕਾਹਨੂੰ ਕਿਸੇ ਨੂੰ ਉਡੀਕਣਾ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਉਹਨੂੰ ਇੱਕ ਦਿਨ ਵੀ ਕੋਈ ਰੱਖਣ ਵਾਸਤੇ ਤਿਆਰ ਨਹੀਂ ਹੁੰਦਾ। ਜਿਹੜੇ ਘਰਾਂ ਦਾ ਭਾਈ ਤੂੰ ਮਾਣ ਕਰਦਾ, ਜਿਹੜੇ ਤਨ ਦਾ ਤੂੰ ਮਾਣ ਕਰਦਾ, ਇਸ ਤਨ ਦੀ ਕਾਹਦੀ ਵਡਾਈ ਹੈ, ਇਸ ਸਰੀਰ ਇਸ ਕਾਇਆ ਦੀ ਕਾਹਦੀ ਵਡਾਈ ਹੈ। ਉਹਨਾਂ ਤਨ ਉਹਨਾਂ ਸਰੀਰਾਂ ਨੂੰ ਵੇਖ ਕੇ ਬਾਬਾ ਫਰੀਦ ਸਾਹਿਬ ਕਹਿੰਦੇ ਮੈਂ ਉਹਨਾਂ ਦੇ ਤਨ ਵੇਖੇ ਜਿਨ੍ਹਾਂ ਨੂੰ ਆਪਣੇ ਤਨ ਤੇ ਬੜਾ ਮਾਣ ਸੀ। ਜਿਹਦੇ ਮੌਤ ਆਈ, ਕਬਰਾਂ 'ਚ ਦਫਨਾਏ ਗਏ।